ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ industry ਦੇ ਮੰਨੇ ਪਰਮੰਨੇ ਚਿਹਰੇ ਜਿਨ੍ਹਾਂ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਣਾ ਹੈ, Lavi ਅਖਤਰ ਮੇਰੇ ਨਾਲ ਹੈਗੇ ਨੇ। ਬਹੁਤ ਸਾਰੇ ਤੁਸੀਂ ਗਾਣੇ ਦੇਖੇ ਨੇ, ਇਹਨਾਂ ਦਾ Music ਹੁੰਦਾ ਉਹਦੇ ਵਿੱਚ। ਸੋ Lavi, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਮੇਰੇ ਬਾਰੇ ਇੰਨੀਆਂ ਚੰਗੀਆਂ ਗੱਲਾਂ ਕਰਨ ਲਈ। ਜ਼ਿਆਦਾਤਰ ਕਰਦੇ ਨਹੀਂ।
ਨਹੀਂ ਯਾਰ, ਤੁਹਾਡਾ ਕੰਮ ਬੋਲਦਾ ਹੈ। ਤੁਸੀਂ ਇੰਨੇ ਇੰਨਾ ਤੁਹਾਡਾ Music ਸੁਣੀਦਾ, ਇੰਨੇ ਤੁਸੀਂ ਹੈ ਨਾ industry ਨੂੰ ਲੋਕਾਂ ਦੇ ਚਿਹਰੇ ਤੇ ਖੁਸ਼ੀਆਂ ਲੈ ਕੇ ਆਉਂਦੇ ਹੋ ਯਾਰ।
ਇਹ ਤੁਹਾਡਾ ਪਿਆਰ ਹੈ। ਇਹ ਮੈਂ ਅਕਸਰ ਕਹਿੰਦਾ ਮੈਂ ਨਾਚੀਜ਼ ਹੈ, ਮੇਰੀ ਕੋਈ ਹੈਸੀਅਤ ਨਹੀਂ ਹੈ ਇਹਨਾਂ ਲੋਕਾਂ ਮੂਹਰੇ। ਇਹ ਲੋਕਾਂ ਨੇ ਬਣਾਇਆ, ਇਹ ਲੋਕਾਂ ਦਾ ਹੀ ਬਣਾਇਆ ਹੋਇਆ ਮੈਂ, ਤੇ ਜਦ ਤੱਕ ਸੁਣਦੇ ਨੇ ਤਦ ਤੱਕ ਸੁਣਾ ਰਹੇ।
Lavi, ਇੱਕ ਪੋਜ਼ਿਟਿਵ ਕਿਵੇਂ ਰਹਿੰਦੇ ਹੋ?
ਹਾਂਜੀ
ਮਤਲਬ ਕਿ ਇਹ ਪੋਜ਼ਿਟਿਵਿਟੀ ਕਿੱਦਾਂ ਆਉਂਦੀ ਹੈ? ਲੋਕਾਂ ਨੂੰ ਵੀ ਪੋਜ਼ਿਟਿਵ ਕਰਨਾ ਹੁੰਦਾ ਹੈ ਨਾ, ਵੀ ਆਪ ਪੋਜ਼ਿਟਿਵ ਰਵਾਂਗੇ ਤਾਂ ਹੀ Music ਬਣਾਵਾਂਗੇ, ਤਾਂ ਹੀ ਲੋਕ ਸੁਣਨਗੇ, ਤਾਂ ਹੀ ਕਨੈਕਟ ਕਰਨਗੇ, ਤਾਂ ਹੀ ਪੋਜ਼ਿਟਿਵ ਰਹਿਣਗੇ।
ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ। ਦੇਖੋ ਜੀ, ਇਦਾਂ ਹੈ ਕਿ ਕੋਈ ਤੁਹਾਨੂੰ ਜਿੰਨਾ ਮਰਜ਼ੀ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰੇ, ਕੋਈ ਲੱਤਾਂ ਖਿੱਚੇ, ਕੋਈ ਬਾਹਾਂ ਖਿੱਚੇ, ਤੁਹਾਨੂੰ ਫਰਕ ਨਹੀਂ ਪੈਣਾ ਚਾਹੀਦਾ ਅੰਟਿਲ ਤੁਹਾਨੂੰ ਪਤਾ ਤੁਹਾਡੀ ਮੰਜ਼ਿਲ ਸਹੀ ਹੈ। ਜੇ ਤੁਸੀਂ ਮੰਜ਼ਿਲ ਪ੍ਰਤੀ ਚਾਹ ਰਹੇ ਹੋ ਤੇ ਤੁਸੀਂ ਤੁਹਾਨੂੰ ਤੁਹਾਡੇ ਦਿਲ ਨੂੰ ਪਤਾ ਕਿ ਤੁਸੀਂ ਗਲਤ ਨਹੀਂ ਕਰ ਰਹੇ, ਤਾਂ ਵਾਹਿਗੁਰੂ ਵੀ ਗਲਤ ਨਹੀਂ ਕਰਦਾ।
ਸੋ ਫੋਕਸਡ ਕਿਵੇਂ ਰਹਿੰਦੇ ਹੋ ਆਪਣੇ ਕੰਮ ਲਈ?
ਫੋਕਸ ਮੈਂ ਬਸ ਬੜਾ ਇੰਟਰੈਕਸ਼ਨ, ਤੁਸੀਂ ਅੱਜ ਮਿਲੇ ਮੈਨੂੰ, ਪਹਿਲੀ ਵਾਰ ਹੀ ਮਿਲੇ ਮੈਨੂੰ ਲੱਗਦਾ, ਤੇ ਇੰਟਰੈਕਸ਼ਨ ਥੋੜ੍ਹੀਆਂ ਘੱਟ ਰੱਖਦਾ ਮੈਂ ਕਿ ਨੈਗੇਟਿਵ ਬੰਦੇ ਤੋਂ ਟਰਾਈ ਕਰਦਾ ਦੂਰ ਰਵਾਂ, ਆਪਣੇ ਗਾਣਿਆਂ ਵੱਲ ਧਿਆਨ ਦੇਵਾਂ, ਕੰਮ ਕਰਨ ਦੀ ਕੋਸ਼ਿਸ਼ ਕਰਦੀ। ਦੇਖੋ, ਗਾਣੇ ਬਣਾਵਾਂਗੇ, ਗਲਤ ਬਣਾਵਾਂਗੇ, ਮਾੜੇ ਬਣਾਵਾਂਗੇ, ਫਿਰ ਲੋਕੀ ਕਹਿਣਗੇ ਫਲਾਣਾ ਗਾਣਾ ਮਾੜਾ ਹੈ। ਸਿੱਖਾਂਗੇ, ਅਕਲ ਆਊਗੀ, ਫਿਰ ਫਿਰ ਤਿਆਰੀ ਕਰਾਂਗੇ, ਫਿਰ ਫੇਰ ਕਰਾਂਗੇ। ਇਹ ਇਹ ਪ੍ਰੋਸੈਸ ਹੈ ਇੱਕ ਪੂਰਾ, ਫਲॉप ਹਿੱਟ ਫਲॉਪ ਹਿੱਟ, ਮਤਲਬ ਇੱਕ ਇਹ ਚੱਲਦਾ ਰਹਿੰਦਾ ਹੈ। ਜੇ ਪੰਜਾਹ ਗਾਣੇ, it's a numbers game, ਪੰਜਾਹ ਗਾਣੇ ਬਣਾਉਂਗੇ ਤਾਂ ਪੰਜ ਕੁ ਚੱਲਣਗੇ, ਪੰਤਾਲੀ ਕੁ ਐਵਰੇਜ ਨਿਕਲ ਜਾਂਦੇ ਆ। ਹਾਂਜੀ,
ਸੋ Failure ਤੋਂ ਘਬਰਾਉਂਦੇ ਤਾਂ ਨਹੀਂ?
Failure ਤੋਂ ਘਬਰਾਉਣਾ ਫਿਰ Music ਕਰਨਾ ਕਰਨਾ ਕਿਉਂ ਹੈ? ਕਿਉਂਕਿ ਦੇਖੋ ਜੀ, Failure ਇਹ ਆ, ਕੋਈ ਐਸਾ ਬੰਦਾ ਹੈ ਜਿਹਨੇ ਚੱਲਣਾ ਸਿੱਖਿਆ ਹੋਵੇ ਤੇ ਗਿਰਿਆ ਨਾ ਹੋਵੇ? ਜੇ ਚੱਲਣਾ ਤਾਂ ਦੌੜਨਾ ਤਾਂ ਗਿਰਨਾ ਤਾਂ ਪੈਣਾ ਹੀ ਹੈ। ਤਾਂ you should be ready for that, because ਜਦੋਂ ਤੁਸੀਂ ਲੋਕਾਂ ਦੀ ਕਚਹਿਰੀ 'ਚ ਕੋਈ ਚੀਜ਼ ਪੇਸ਼ ਕਰਦੇ ਹੋ ਨਾ, ਤਾਂ ਉਹਦੇ ਲਈ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਲੋਕ ਹੁੰਦੇ। ਮੈਂ ਜ਼ਿਆਦਾਤਰ ਜਦੋਂ ਮੈਂ ਕਮੈਂਟ ਪੜ੍ਹਦਾ YouTube ਤੇ, ਮੈਨੂੰ ਗਾਲਾਂ ਕੱਢਦੇ ਨੇ, ਤੂੰ ਓਏ ਤੇਰਾ ਗਾਣਾ ਫਲਾਣਾ, ਉਹ ਤੂੰ ਕੌਣ ਆਇਆ, ਇਹ ਹੈ ਉਹ ਹੈ, ਹਨਾ। ਮੈਂ ਪਤਾ ਨੈਗੇਟਿਵ ਨਹੀਂ ਹੁੰਦਾ ਉਹਨੂੰ ਪੜ੍ਹ ਕੇ, ਮੈਂ ਖੁਸ਼ ਹੁੰਦਾ ਵੀ ਯਾਰ ਇਹਨਾਂ ਨੂੰ ਵੀ ਕਿਵੇਂ ਆਪਣੇ ਵੱਲ ਕਰਾਂ, ਕਿਉਂਕਿ
ਗੱਲਾਂ ਉਹਨਾਂ ਦੀਆਂ ਹੀ ਹੁੰਦੀਆਂ ਨੇ ਜਿਹੜੇ ਮਾਰਕੀਟ 'ਚ ਆਉਂਦੇ ਆ, ਜਿਨ੍ਹਾਂ ਨੇ ਆਉਣਾ ਹੀ ਨਹੀਂ, ਉਹਨਾਂ ਨੂੰ ਦੇਖਣਾ ਹੀ ਨਹੀਂ, ਉਹਨਾਂ ਦੀ ਪਹਿਚਾਣ ਹੀ ਨਹੀਂ। ਸੋ ਕੰਮ ਕਰਾਂਗੇ ਤਾਂ ਪੋਜ਼ਿਟਿਵ ਨੈਗੇਟਿਵ ਲੋਕ ਆਉਂਦੇ ਨੇ, ਇਸ ਨੂੰ ਫੇਸ ਕਰਨਾ।
ਬਿਲਕੁਲ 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 ਜੀ ਬਿਲਕੁਲ। ਤੁਸੀਂ ਰੈਸਟੋਰੈਂਟ 'ਚ ਜਾਂਦੇ ਹੋ, ਖਾਣਾ ਖਾਂਦੇ ਹੋ, ਜੇ ਰੈਸਟੋਰੈਂਟ ਦਾ ਫੂਡ ਵਧੀਆ ਲੱਗਿਆ, ਤੁਸੀਂ ਕਹੋਗੇ ਵਾਹ ਵਾਹ ਬਹੁਤ ਵਧੀਆ। ਜੇ ਫੂਡ ਨਹੀਂ ਵੀ ਵਧੀਆ, you will ਸੇ ਯਾਰ ਇਹ ਕਮੀ ਰਹਿ ਗਈ ਇਹਦੇ 'ਚ, ਜਾਂ ਕਹੋਗੇ ਨੈਕਸਟ ਟਾਈਮ ਇਹ ਇੱਥੇ ਜਾਣਾ ਨਹੀਂ। ਹੁਣ ਇਹੀ ਹੈ, ਮੈਂ ਇੱਦਾਂ ਹੀ ਮੇਰਾ ਮਾਈਂਡਸੈਟ ਇੱਦਾਂ ਹੀ ਚੱਲਦਾ ਕਿ ਆਪਣੇ ਐਂਡ ਤੋਂ ਚੰਗਾ ਪਰੋਸਣ ਦੀ ਕੋਸ਼ਿਸ਼ ਕਰੋ। ਜੇ ਗਲਤੀ ਨਾਲ ਜਲਿਆ ਫੁੱਕਿਆ ਬਣ ਵੀ ਜਾਵੇ ਤਾਂ ਲੋਕ ਦੱਸਣਗੇ ਨਾ ਵੀ ਭਾਈ ਤੂੰ ਗਲਤ ਬਣਾਇਆ, ਫਿਰ ਉਹਨੂੰ ਕਰੈਕਟ ਕਰ ਲਓ, ਕਰਦੇ ਰਹੋ ਕੰਮ।
ਬਿਲਕੁਲ। ਸੋ ਕੀ ਕੁਝ ਨਵਾਂ ਲੈ ਕੇ ਆ ਰਹੇ ਹੋ ਹੁਣ ਆਪਣੇ ਲਈ?
ਇਹ ਬਹੁਤ ਕੁਝ ਨਵਾਂ ਆ ਰਿਹਾ ਹੈ ਤੇ ਇਹਨਾਂ ਨੇ ਪਸੰਦ ਕੀਤਾ ਪਹਿਲਾਂ ਵੀ, ਹੁਣ ਵੀ ਇਹੀ ਕਰਨਗੇ, ਤੇ ਉਮੀਦ ਕਰਦਾ ਹੋਰ ਵੀ ਵਧੀਆ ਸਭ ਬਹੁਤ ਕੁਝ ਹੋਊਗਾ। ਪਰ ਹੁਣ ਹੀ ਮੈਂ ਰਿਵੀਲ ਕਰਦਾ ਤੇ ਉਹ ਚੀਜ਼ ਉਸ ਟਾਈਮ ਨਾ ਆਵੇ ਨਾ ਜਾਂ ਅੱਗੇ ਪਿੱਛੇ ਹੋ ਜਾਏ, ਫਿਰ ਮੈਨੂੰ ਵੀ ਨਹੀਂ ਅੱਛਾ ਲੱਗਦਾ ਵੀ ਪਹਿਲਾਂ ਹੀ ਮੈਂ ਜਾ ਕੇ ਰੌਲਾ ਪਾਇਆ ਆ। ਸੋ ਆਈ ਟਰਾਈ ਕਿ ਟਾਈਮ ਟੂ ਟਾਈਮ ਚੀਜ਼ ਆ ਜੇ।
ਕੀ ਬਾਤ ਹੈ। ਸੋ ਲਵੀ, ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦੇ ਰਹੇ ਨਾ, ਲੇਕਿਨ ਆਪਾਂ ਬਹੁਤ ਸਾਰੀਆਂ ਗੱਲਾਂ ਕਰਾਂਗੇ, ਸਪੈਸ਼ਲੀ ਤੁਹਾਡੀ ਇੰਟਰਵਿਊ ਲਈ।
ਪਰ ਕਦੋਂ?
Very soon,
<laughs> ਦੇਖ ਲਓ, ਔਨ camera ਕਹਿ ਰਹੇ ਹੋ, ਮੈਂ ਸੱਚੀਆਂ ਬੁਰੀਆਂ ਸਾਰੀਆਂ ਕਹਿ ਦੇਣੀਆਂ ਨੇ।
very soon, very soon, very soon, very soon, very soon. ਮੈਂ ਕਿਹਾ ਵੈਰੀ ਸੂਨ ਆਪਾਂ ਮਿਲ ਰਹੇ ਹਾਂ, ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਤੁਹਾਡੇ ਮਿਊਜ਼ਿਕ ਬਾਰੇ, ਤੁਹਾਡੀ ਲਾਈਫ ਬਾਰੇ, ਠੀਕ ਹੈ?
Thank you.
ਸੋ ਬੈਸਟ ਵਿਸ਼ੇਸ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਗਾਣਿਆਂ ਨੂੰ ਇਦਾਂ ਹੀ ਪਿਆਰ ਮਿਲਦਾ ਰਹੇ ਜਿੱਦਾਂ ਤੁਸੀਂ ਕੀਤਾ।
ਤੁਹਾਡਾ ਪਿਆਰ ਚਾਹੀਦਾ ਹੈ, ਇਹਨਾਂ ਲੋਕਾਂ ਦਾ ਪਿਆਰ ਚਾਹੀਦਾ ਹੈ, ਵੱਡਿਆਂ ਦਾ ਸਤਿਕਾਰ ਚਾਹੀਦਾ ਹੈ, ਬਾਕੀ ਸਭ ਕੁਝ ਮਿਲ ਜੂਗਾ। ਜੇ ਆਹ ਚੀਜ਼ਾਂ ਨਾਲ ਨੇ, ਮੀਡੀਆ ਨਾਲ ਹੈ, ਲੋਕ ਨਾਲ ਨੇ, ਫਿਰ ਤੁਹਾਡੀ ਬਲ- ਕਾਮਯਾਬੀ ਨੂੰ ਕੋਈ ਰੋਕ ਨਹੀਂ ਸਕਦਾ। ਹਾਂ, ਜਿੱਦਾਂ ਤੁਸੀਂ ਰੱਬ ਨੂੰ ਟੱਬ ਕਹੋਗੇ, ਉਦੋਂ ਤੁਹਾਨੂੰ ਬਰਬਾਦ ਹੋਣ ਤੋਂ ਵੀ ਕੋਈ ਬਚਾ ਨਹੀਂ ਸਕਦਾ। ਇਹ ਵੀ ਇੱਕ ਪੱਕੀ ਗੱਲ ਹੈ। ਹਾਂਜੀ, thank.
Thank you Naveen.